ਲੋ ਵੀ ਅੱਜ ਆਪਾਂ ਗੱਲ ਕਰਦੇ ਹਾਂ khanbaba ਦੀ, ਜਿਹੜਾ ਫੁੱਲਿਆ ਹੋਇਆ ਹਨਾ ਗੁਬਾਰੇ ਵਾਂਗੂ, ਆਪਦੇ ਅੰਦਰ ਹਵਾ ਹੀ ਭਰ ਕੇ ਰੱਖਦਾ। ਅੱਜ ਉਹ ਗੱਡੀ ਖਿੱਚੂਗਾ ਆਪਦੀ ਗੁੱਤ ਨਾਲ, ਠੀਕ ਆ। ਤੇ ਅੱਜ ਉਹਨੇ ਗੱਡੀ ਖਿੱਚਣੀ ਆਪਦੀ ਗੁੱਤ ਨਾਲ। ਦੇਖੋ ਤਿਆਰ ਕਰ ਰਹੇ ਨੇ, ਦੋ ਚੇਲੇ ਆ ਗਏ ਹੁਣ ਉਹਦੇ, ਤੇ ਉਹਦੀ ਗੁੱਤ ਨਾਲ ਰੱਸੀ ਬੰਨ੍ਹ ਰਹੇ ਨੇ, ਗੱਡੀ ਖਿੱਚਣੀ ਅੱਜ ਉਹਨੇ। ਪੂਰਾ ਗੁਬਾਰੇ ਨਾਲ ਫੁੱਲਿਆ। ਦੇਖੋ ਰੱਸੀ ਕਿਵੇਂ ਉਹ ਕਰ ਲਈ ਉਹਨੇ, ਚਾਰ ਰੱਸੀਆਂ ਚੌਰੀ ਕਰ ਲਈ ਰੱਸੀ। ਹੁਣ ਦੇਖੋ ਪੂਰਾ ਜ਼ੋਰ ਲਾ ਰਿਹਾ ਵਿਚਾਰਾ ਹਨਾ। ਦੇਖੋ ਰੱਸੀ ਨੂੰ ਤੁਸੀਂ ਦੇਖੀ ਚੱਲੋ, ਨਾਲੇ ਹੱਸੋਗੇ ਇਹਨੂੰ ਦੇਖ ਕੇ ਹਨਾ ਵੀ ਕੀ ਕਰੀ ਜਾਂਦਾ ਇਹ, ਕੀ ਨਹੀਂ। ਇਹ ਚੀਜ਼ ਦੇਖੋ ਵਿਚਾਰਾ ਕਿੰਨਾ ਜ਼ੋਰ ਲੱਗ ਗਿਆ। ਓਏ ਹੋਏ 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 ਹੋਏ, ਗੱਡੀ ਨਾਲ ਊਈਂ ਨਾ ਪਤੰਦਰਾ ਉਹ ਕਰਦੀ ਗੱਡੀ ਨੂੰ। ਦੇਖੀ ਰੱਸੀ ਵੀ ਢਿੱਲੀ ਪਈ ਆ, ਵੀ ਦੱਸ ਜ਼ੋਰ ਲਾ ਰਿਹਾ। ਇਹ ਵੀ ਬਹੁਤ ਡਰਾਮੇ ਕਰਦਾ, ਨਿੱਤ ਨਵੀਂ ਵੀਡੀਓ ਆਉਂਦੀ ਆ ਇਹਦੀ, ਤੇ ਡਰਾਮੇ ਪੂਰੇ ਕਰਦਾ ਇਹ ਰੱਜ ਕੇ। ਆਹ ਦੇਖੋ ਕਿਵੇਂ ਪੂਰਾ ਜ਼ੋਰ ਲਾ ਰਿਹਾ, ਅੰਦਰੋਂ ਤਿੰਗੜ ਰਿਹਾ, ਰੱਸੀ ਪੂਰੀ ਢਿੱਲੀ ਪਈ ਆ, ਤੇ ਇਹਨੂੰ ਐਂ ਲੱਗ ਰਿਹਾ ਵੀ ਜ਼ੋਰ ਮੇਰਾ ਪੂਰਾ ਚੱਲ ਰਿਹਾ। ਵੀਡੀਓ ਇਹਦੀ ਪੂਰੀਆਂ ਮਿਲੀਅਨਾਂ 'ਚ ਜਾਂਦੀਆਂ ਨੇ ਹਨਾ, ਲੋਕ ਪੂਰਾ ਦੇਖਦੇ ਨੇ, ਇੰਟਰਟੇਨਮੈਂਟ ਕਰਦੇ ਨੇ ਪੂਰਾ। ਇਹ ਚੈਲੰਜ ਕਰਦਾ, ਕਹਿੰਦਾ ਮੈਂ ਵਰਲਡ ਸਟਰੋਂਗੈਸਟ ਮੈਨ ਆ ਇਹ ਬੰਦਾ। ਤੇ ਅੰਦਰ ਇਹ ਬਾਡੀ ਕਦੇ ਇਹਨੇ ਦਿਖਾਈ ਨਹੀਂ ਹੈਗੀ, ਇਹੀ ਸੂਟ ਜਿਹਾ ਪਾ ਕੇ ਰੱਖਦਾ ਇਹ। ਇਹਦੇ ਅੰਦਰ ਪਤਾ ਨਹੀਂ ਕਿਵੇਂ ਹਵਾ ਭਰੀ ਹੋਈ ਆ, ਪਤਾ ਨਹੀਂ ਸਪੰਜ ਆ ਹਨਾ ਜਾਂ ਕੋਈ ਕੱਪੜੇ ਨੇ, ਤੇ ਇਹਨੇ ਉਹੀ ਪਾ ਕੇ ਰੱਖਣੇ ਨੇ। ਪੂਰਾ ਇਹ ਆਪਦੇ ਵੱਲੋਂ ਜ਼ੋਰ ਲਾ ਰਿਹਾ, ਐਵੇਂ ਦਿਖਾ ਰਿਹਾ ਵੀ ਮੈਂ ਪੂਰਾ ਖਿੱਚ ਰਿਹਾ ਹਨਾ, ਵੀ ਮੇਰੀ ਪੂਰੀ ਜਾਨ ਲੱਗਿਆ। ਆਹ ਦੇਖੋ ਹੁਣ ਸਿੱਧਾ ਹੋ ਗਿਆ ਇਹ, ਆਹ ਦੇਖੋ ਮੁੜ ਕੇ ਹੁਣ ਸਿੱਧਾ ਹੋ ਰਿਹਾ ਵੀ ਹਾਂ ਐਨ ਵੀ ਹੁਣ ਅੱਗੋਂ ਦੀ ਖਿੱਚੂਗਾ, ਵੀ ਪਹਿਲਾਂ ਵਾਲ ਪਿੱਛੋਂ ਦੀ ਤਾਂ ਖਿੱਚੇ ਨਹੀਂ ਜਾਂਦੇ, ਜ਼ਿਆਦਾ ਜ਼ੋਰ ਲੱਗਦਾ ਸੀਗਾ। ਹੁਣ ਸਿੱਧਾ ਖਿੱਚੂਗਾ ਇਹਨੂੰ ਮੈਂ ਗੱਡੀ ਨੂੰ। ਦੇਖੀ ਚੱਲੋ ਇਹਦੀ ਵੀਡੀਓ। ਆਹ ਦੇਖੋ ਹੁਣ ਉਹ 'ਤੇ ਬੋਨਟ 'ਤੇ ਧਰ ਲਿਆ ਹੱਥ, ਥੱਕ ਗਿਆ। ਹੁਣ ਜ਼ੋਰ ਮਾਰੂ ਦੁਬਾਰੇ, ਉਹ ਚੱਕ। ਹੁਣ ਰੱਸੀ ਦੂਰੀ ਕਰਕੇ ਫੇਰ ਵਿਚਾਰੇ ਨੇ ਜ਼ੋਰ ਲਾਇਆ। ਗੱਡੀ ਹਜੇ ਤੱਕ ਰਿਸਕੀ ਨਹੀਂ ਹੈਗੀ। ਆਹ ਹੁਣ ਲੱਗਿਆ, ਲੱਗਦਾ ਕੋਈ ਪਿੱਛੋਂ ਧੱਕਾ ਲਾ ਰਿਹਾ, ਇੰਨੀ ਤੇਜ਼ ਰੱਸੀ ਢਿੱਲੀ ਪਈ ਆ, ਗੱਡੀ ਆਪ ਰੁੜ ਰਹੀ ਆ। ਆਹ ਦੇਖ ਲਾਸਟ ਸੀਨ, ਬਸ ਇਹਨੇ ਉਹ ਕਰ ਲਿਆ ਵੀ ਹਾਂ ਮੇਰਾ ਜ਼ੋਰ ਲੱਗਿਆ, ਰੱਸੀ ਢਿੱਲੀ ਪਈ ਆ। ਜੋ ਪਤੰਦਰਾ ਤੇਰੀ ਤਾਂ ਖੋਪੜੀ ਲੈ ਜਾਂਦੀ, ਇੰਨਾ ਜ਼ੋਰ, ਗੱਡੀ ਖਿੱਚਣੀ ਸੌਖੀ ਪਈ ਆ। ਆਹ ਥੱਕ ਗਿਆ ਹੁਣ ਗੁਬਾਰਾ। ਆਲੂ ਫੁੱਲਿਆ ਹੋਇਆ ਭਟੂਰਾ ਨਹੀਂ ਹੁੰਦਾ ਉਹ ਆ ਇਹ, ਉਹ ਪੈ ਗਿਆ ਹੁਣ ਫੁੱਲਿਆ ਹੋਇਆ ਭਟੂਰਾ। ਉਹ ਦੇਖੋ ਆਹ ਫੇਰ ਉੱਠ ਖੜਿਆ ਹੁਣ, ਬਹੁਤ ਚੱਕ ਜ਼ੋਰ ਦਿਖਾਉਂਦਾ, ਕਹਿੰਦਾ ਹਾਂ ਪੂਰਾ ਆਕੜਿਆ ਖੜਾ ਅੱਜ ਤਾਂ, ਅੱਜ ਨਹੀਂ ਹਟਦਾ ਹੈਗਾ ਇਹ ਗੁਬਾਰਾ। ਚੰਗਾ ਜੀ ਭਾਈ, ਓਕੇ।